ਆ। ਸਾਡੇ ਕੋਲ ਤਾਂ ਹਾਲੇ ਪਾਵਰ ਨਹੀਂ ਆਈ ਐਮਐਲਏ ਦੀ। ਤੁਸੀਂ ਤੇ ਐਮਐਲਏ, ਮੰਤਰੀ ਪਿਛਲੇ 25 ਸਾਲ ਤੋਂ ਬੰਦੇ ਆ ਰਹੇ, ਤੁਹਾਡੇ ਪਰਿਵਾਰ ਵਾਲੇ, ਤੁਸੀਂ ਤੇ ਕਿਰਪਾ ਕਰ ਸਕਦੇ ਕਪੂਰਥਲੇ ਤੇ, ਪਰ ਤੁਸੀਂ ਕਪੂਰਥਲੇ ਬਾਰੇ ਨਹੀਂ ਸੋਚਦੇ ਪਏ, ਕਪੂਰਥਲੇ ਲੋਕਾਂ ਬਾਰੇ ਨਹੀਂ ਸੋਚਦੇ ਪਏ। ਜੇ ਆਹੀ ਹੱਲ ਰਹੇ, ਜਦੋਂ ਮੀਂਹ ਪੈ ਗਿਆ, ਮੈਂ ਤੁਹਾਨੂੰ ਵਿਸ਼ਵਾਸ ਦਿਵਾਨਾ ਲੋਕਾਂ ਨੂੰ ਕੂੜੇ ਦੀ ਸਮੱਸਿਆ ਦੇ ਨਾਲ ਦੁਬਾਰਾ ਤੋਂ ਜੂਝਣਾ ਪਵੇਗਾ ਤੇ ਬਿਮਾਰੀ ਜਿਹੜੀ ਆ ਦੁਬਾਰਾ ਤੋਂ ਦਸਤਕ ਦੇਵੇਗੀ। ਹੁਣ ਲੋਕ ਸਮਝਦਾਰ ਹੋਣ ਕਿ ਕਿਹਨੂੰ ਜਿਤਾਉਣਾ, ਕਿਹਨੂੰ ਕੌਂਸਲਰ ਬਣਾਉਣਾ, ਨਹੀਂ ਤਾਂ ਜੇ ਪੈਸੇ ਤੇ ਸ਼ਰਾਬ ਦਾ ਕੰਮ ਚੱਲਦਾ ਰਿਹਾ ਤੇ ਲੋਕਾਂ ਦੀ ਸਮੱਸਿਆ ਹੱਲ ਨਹੀਂ ਹੋਣੀ। ਇਹ ਮੈਨੂੰ ਤੇ ਜਿਹੜਾ ਪੂਰਨ ਵਿਸ਼ਵਾਸ ਆ।
ਹਾਂਜੀ ਅਭੀ ਜੀ, ਆਪਾਂ ਜੇ ਗੱਲ ਇਹ ਕਰਦੇ ਆ ਅੱਜ ਦਾ ਜਿਹੜਾ ਕਿ ਵਿਸ਼ਾ ਕੂੜੇ ਦਾ ਡੰਪ, ਤਾਂ ਡੰਪ ਦੇ ਕੋਲ ਵੀ ਤੁਸੀਂ ਆ ਕੇ ਖੜ੍ਹੇ ਪਏ ਆ, ਤਾਂ ਡੰਪ ਦੇ ਹਾਲਾਤ ਵੀ ਦੇਖ ਲਏ ਆ ਤੁਸੀਂ, ਕਿਸ ਤਰੀਕੇ ਨਾਲ ਕਹਿ ਲਓ ਕਿ ਡੰਪ ਇੱਕ ਪਹਾੜ ਦਾ ਰੂਪ ਲੈ ਚੁੱਕਾ ਵਾ। ਜੇ ਜਗ੍ਹਾ ਦੀ ਗੱਲ ਕਰੀਏ, ਜਗ੍ਹਾ ਵੀ ਥੋੜ੍ਹੀ ਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਹੋਰ ਕੂੜਾ ਡੰਪ ਵੀ ਨਹੀਂ ਹੋ ਸਕਦਾ। ਹਾਲਾਤ ਦੀ ਗੱਲ ਕਰੀਏ, ਸ਼ਹਿਰ ਦੇ ਹਾਲਾਤ ਕੀ ਹੋਣਗੇ ਆਉਣ ਵਾਲੇ ਟਾਈਮ 'ਚ?
ਦੇਖੋ ਵੀ, ਬਤੌਰ ਹਲਕਾ ਸੇਵਾਦਾਰ ਮੈਂ ਬੜੇ ਲੰਬੇ ਸਮੇਂ ਤੋਂ ਹਲਕੇ 'ਚ ਵਿਚਰ ਰਿਹਾ ਵਾਂ। ਸ਼ਹਿਰੀ ਏਰੀਏ 'ਚ ਸਮੇਂ-ਸਮੇਂ 'ਤੇ ਜਦੋਂ ਕੂੜੇ ਦੇ ਡੰਪਾਂ ਨੂੰ ਲੈ ਕੇ ਸਮੱਸਿਆ ਆਉਂਦੀ, ਮੇਰੇ ਵੱਲੋਂ ਆਵਾਜ਼ ਬੁਲੰਦ ਕੀਤੀ ਜਾਂਦੀ ਆ। ਪਰ ਤਰਸਯੋਗ ਹਾਲਾਤ ਜਿਹੜੇ ਅੱਜ ਦੇਖਣ ਨੂੰ ਮਿਲ ਰਹੇ ਆ, ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਦਿੱਲੀ ਮਾਡਲ ਬਣ ਰਿਹਾ, ਆਪਾਂ ਸਭ ਜਾਣਦੇ ਹਾਂ, ਜੋ ਦਿੱਲੀ 'ਚ ਐਂਟਰ ਹੁੰਦੇ ਆ ਨਾ, ਉੱਥੇ ਬਹੁਤ ਵੱਡਾ ਪਹਾੜ ਬਣਿਆ ਪਿਆ ਕੂੜੇ ਦਾ ਜਿਹੜਾ ਵਾ, ਜਿਹਦੇ ਖੂਬਸੂਰਤੀ ਨੂੰ ਦਿੱਲੀ ਦੇ ਉਹ ਵਧਾਉਂਦਾ ਵਾ। ਮੈਨੂੰ ਲੱਗਦਾ ਇਹ ਜਿਹੜੀ ਆਬੋ ਹਵਾ ਵਾ ਕਪੂਰਥਲੇ ਦੀ ਵੀ ਜਿਹੜੀ ਆ ਗੰਦਲੀ ਕੀਤੀ ਜਾ ਰਹੀ ਆ। ਤੁਸੀਂ ਸਾਰੇ ਪਾਸੇ ਦਿਖਾ ਸਕਦੇ ਹੋ, ਇੱਕ ਪਾਸੇ ਤੇ ਜਿਹੜਾ ਵਾ ਢੰਡੋਰਾ ਪਿੱਟਿਆ ਜਾਂਦਾ ਸੀਗਾ ਮਾਨਯੋਗ ਵਿਧਾਇਕ ਸਾਹਿਬ ਰਾਣਾ ਗੁਰਜੀਤ ਸਿੰਘ ਜੀ ਵੱਲੋਂ ਕਿ ਕਾਰਪੋਰੇਸ਼ਨ ਆਉਣ ਦੇ ਨਾਲ ਲੋਕਾਂ ਦਾ ਵਿਕਾਸ ਹੋਵੇਗਾ, ਲੋਕਾਂ ਦੇ ਮੁੱਦੇ ਹੱਲ ਹੋਣਗੇ। ਮੈਨੂੰ ਤੇ ਲੱਗਦਾ ਵਿਕਾਸ ਦੇ ਨਾਮ ਤੇ ਵਿਨਾਸ਼ ਹੋਇਆ ਵਾ। ਕਾਰਪੋਰੇਸ਼ਨ ਦਾ ਨਾਮ ਹੁਣ ਕਾਰਪੋਰੇਸ਼ਨ ਨਹੀਂ, ਕਰ ਪਰੇਸ਼ਾਨ ਹੋ ਗਿਆ ਵਾ, ਕਿਉਂਕਿ ਆਪਾਂ ਸਭ ਜਾਣਦੇ ਹਾਂ ਬੁਨਿਆਦੀ ਸਹੂਲਤਾਂ ਕੀ ਹੁੰਦੀਆਂ ਵਾ। ਕੂੜਾ ਜਿਹੜਾ ਵਾ ਸਾਫ਼ ਸਫਾਈ ਹੋਣੀ ਆ, ਕੂੜਾ ਜਿਹੜਾ ਜਗ੍ਹਾ ਜਗ੍ਹਾ 'ਤੇ ਨਾ ਹੋਣਾ, ਲੋਕਾਂ ਨੂੰ ਸੜਕਾਂ ਦੀਆਂ ਸਮੱਸਿਆ ਤੋਂ ਨਿਜਾਤ ਮਿਲਣਾ, ਲੋਕਾਂ ਨੂੰ ਲਾਈਟਾਂ ਦੀ ਸਮੱਸਿਆ ਤੋਂ ਨਿਜਾਤ ਮਿਲਣਾ। ਹਰੇਕ ਪਲੇਟਫਾਰਮ ਦੇ ਉੱਤੇ ਕਾਰਪੋਰੇਸ਼ਨ ਫੇਲ ਆ। ਸਭ ਤੋਂ ਵੱਡਾ ਫੇਲੀਅਰ ਆ ਆਹ ਕੂੜੇ ਦਾ ਜਿਹੜਾ ਵਾ ਪਹਾੜ ਬਣਦਾ ਜਾ ਰਿਹਾ। ਇੰਨੀ ਕੁ ਜਗ੍ਹਾ ਹੀ ਆ ਕਾਰਪੋਰੇਸ਼ਨ ਦੇ ਕੋਲ। ਪਰ ਇੱਕ ਗੱਲ ਵੱਲ ਧਿਆਨ ਦਿੱਤਾ ਜਾਵੇ, ਗੌਰ ਕੀਤਾ ਜਾਵੇ, ਤੁਸੀਂ ਇੱਕ ਵਾਰੀ ਪਿੱਛੇ ਜ਼ਰੂਰ ਦਿਖਾਓ, ਆਹ ਜਿਹੜਾ ਵਾ ਪੋਲਿਊਸ਼ਨ ਕੰਟਰੋਲ ਬੋਰਡ ਹੁੰਦਾ ਵਾ, ਉਹਨਾਂ ਵੱਲੋਂ ਕਿਹਾ ਜਾਂਦਾ ਵਾ ਕਿ ਜਿੱਥੇ ਵੀ ਕੂੜੇ ਦਾ ਵੱਡਾ ਡੰਪ ਹੋਵੇ, ਕੂੜੇ ਦਾ ਢੇਰ ਲੱਗਾ ਹੋਵੇ, ਉੱਥੇ ਕਦੀ ਅੱਗ ਨਹੀਂ ਲਾਣੀ। ਉਹਦਾ ਰੀਜ਼ਨ ਕੀ ਹੁੰਦਾ ਵਾ ਪੋਲਿਊਸ਼ਨ ਕੰਟਰੋਲ ਦੇ ਮੁਤਾਬਕ ਕਿ ਜਿੱਥੇ ਤੁਸੀਂ ਕੂੜੇ ਦੇ ਉੱਤੇ ਅੱਗ ਲਾਓਗੇ, ਉਹ ਆਬੋ ਹਵਾ ਨੂੰ ਗੰਦਾ ਕਰੂਗਾ, ਕਿ ਲਾਗੇ ਲਾਗੇ ਜਿੱਧਰ ਜਿੱਧਰ ਹਵਾ ਜਾਵੇਗੀ ਕੂੜੇ ਦੇ ਢੇਰ ਦੇ ਉੱਤੇ ਲੱਗੀ ਹੋਈ ਅੱਗ ਦੀ, ਉੱਥੇ ਜਿਹੜੀਆਂ ਵਾ ਬਿਮਾਰੀਆਂ ਵੱਧ ਸਕਦੀਆਂ ਵਾ। ਆਹ ਲਾਗੇ ਜਿਹੜੀ ਆ ਆਲੂ ਦੀ ਖੇਤੀ ਹੁੰਦੀ ਆ, ਖੇਤਾਂ ਦੇ ਵਿੱਚ ਸਬਜ਼ੀ ਲੱਗੀ ਹੋਈ ਆ, ਇਹ ਮੰਨ ਲਓ ਜਿਹੜੀ ਆਪਾਂ ਕੂੜੇ ਦੇ ਉੱਤੇ ਅੱਗ ਲਾਈ ਹੋਈ ਆ, ਇਹੀ ਜਿਹੜਾ ਵਾ ਇਹੀ ਆਲੂ, ਇਹੀ ਸਬਜ਼ੀਆਂ, ਇਹੀ ਜਿਹੜੀ ਆ ਫਸਲ ਜਿਹੜੀ ਬੀਜੀ ਆ, ਇਹ ਲੋਕਾਂ ਦੇ ਅੰਦਰ ਜਾਣੀ ਆ। ਉਹਦਾ ਜ਼ਿੰਮੇਵਾਰ ਕੌਣ ਆ? ਬਿਮਾਰੀ ਤੇ ਅੱਜ ਦੇ ਸਮੇਂ 'ਚ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਆ ਤੇ ਇਹਦਾ ਹੱਲ ਕੋਈ ਨਹੀਂ ਹੋ ਰਿਹਾ। ਇੰਨੀਆਂ ਹਾਊਸ ਦੀਆਂ ਮੀਟਿੰਗਾਂ ਹੋ ਗਈਆਂ, ਫਿਰ ਬਾਅਦ ਦੇ ਵਿੱਚ ਭਾਂਡਾ ਸਿੱਟਿਆ ਜਾਂਦਾ ਇਕੱਲਾ ਕਾਰਪੋਰੇਸ਼ਨ ਕਮਿਸ਼ਨਰ, ਉਹ ਤੇ ਵੈਸੇ ਹੀ ਹੁਣ ਪ੍ਰਮੋਟ ਹੋ ਗਿਆ। ਤੇ ਜਿਹੜੇ ਹੁਣ ਸੈਕਟਰੀ ਸਾਹਿਬ ਆ, ਜਿਹੜੇ ਆਲ ਇਨ ਆਲ ਆ, ਜਿਨ੍ਹਾਂ ਦੇ ਉੱਤੇ ਇੱਕ ਮੌਜੂਦਾ ਸਰਕਾਰ ਦੇ ਚੇਅਰਮੈਨ ਦੀ ਬੜੀ ਕਿਰਪਾ ਵਾ, ਜਿਹੜੇ ਕਿ 25 75 ਵੀ ਕਰਵਾਉਂਦੇ ਆ, ਉਹ ਚੇਅਰਮੈਨ ਸਾਹਿਬ ਨਾਮ ਵੀ ਜਿਹੜਾ ਜਲਦੀ ਲਿੱਤਾ ਜਾਵੇਗਾ, ਕਿਉਂਕਿ ਨਾ ਤੇ ਮੈਂ ਕਦੇ ਪਹਿਲਾਂ ਨਾਮ ਲੈਣ ਤੋਂ ਡਰਿਆ, ਨਾ ਅੱਗੇ ਡਰਾਂਗਾ, ਕਿਉਂਕਿ ਉਹ ਚੇਅਰਮੈਨ ਦਾ ਨਾਮ ਤਾਂ ਨਹੀਂ ਲੈਣਾ, ਉਹ ਫੀਲਿੰਗ ਬਹੁਤ ਜ਼ਿਆਦਾ ਲੈ ਜਾਂਦਾ ਵਾ, ਉਹਨੂੰ ਇਹ ਲੱਗਣ ਲੱਗ ਪੈਂਦਾ ਕਿ ਖਰੇ ਮੈਂ ਬਹੁਤ ਵੱਡਾ ਲੀਡਰ ਵਾਂ। ਤੇ ਜਿਹੜੇ ਸੈਕਟਰੀ ਸਾਹਿਬ ਆ, ਜਿਨ੍ਹਾਂ ਤੇ ਬੜੀ ਛੱਤਰ ਛਾਇਆ ਵਾ ਉਸ ਚੇਅਰਮੈਨ ਦੀ, ਉਹ ਧਿਆਨ ਪਤਾ ਨਹੀਂ ਕਿਉਂ ਨਹੀਂ ਦਿੰਦੇ ਪਏ। ਸੀਲ ਬਿਲਡਿੰਗਾਂ ਕਰਾਉਣੀਆਂ, ਉਹਦੇ ਵਿੱਚ ਤੇ ਉਹ ਨੰਬਰ 1 ਤੇ ਆ ਜਾਂਦੇ ਆ, ਬਾਅਦ 'ਚੋਂ ਬਿਲਡਿੰਗਾਂ ਖੁੱਲ੍ਹ ਵੀ ਜਾਂਦੀਆਂ ਵਾ। ਜਿਹੜਾ ਕੂੜੇ ਦੀ ਸਮੱਸਿਆ, ਮੰਨ ਲਓ ਕੋਈ ਬਾਰਿਸ਼ ਹੋ ਜਾਂਦੀ ਆ, ਇਸ ਰਸਤੇ ਤੋਂ ਮੈਂ ਆਇਆ ਵਾਂ, ਇੱਥੇ ਖੜ੍ਹੇ ਹੋਣਾ ਵੀ ਬੜੀ ਜਿਹੜੀ ਆ ਔਖੀ ਜਿਹੜੀ ਚੀਜ਼ ਆ, ਤੇ ਇੰਨੇ ਕੂੜੇ ਦੇ ਕੋਲ ਅਸੀਂ ਆਏ ਆ, ਮੇਰਾ ਵੀ ਕੋਈ ਦਿਲ ਨਹੀਂ ਕਰਦਾ, ਮੈਂ ਵੀ ਆਪਣੇ ਘਰੇ ਆਰਾਮ ਨਾਲ ਬਹਿ ਸਕਦਾ, ਰੋਟੀ ਪਾਣੀ ਖਾ ਸਕਦਾ, ਮੈਂ ਵੀ ਸਮੇਂ ਸਮੇਂ 'ਤੇ ਜਿਹੜੇ ਬਾਕੀ ਲੀਡਰ ਵਾ ਉਹਨਾਂ ਦੇ ਵਾਂਗੂ ਅਖਬਾਰੀ ਲੀਡਰ ਬਣ ਸਕਦਾ ਫੋਟੋ ਖਿਚਾ ਕੇ। ਪਰ ਮੈਂ ਹਮੇਸ਼ਾ ਕਿਹਾ ਕਿ ਮੇਰੀ ਹਲਕੇ ਦੇ ਲੋਕਾਂ ਦੇ ਨਾਲ ਇੱਕ ਜਜ਼ਬਾਤ ਦਾ ਰਿਸ਼ਤਾ ਵਾ, ਹਲਕੇ ਦਾ ਸੇਵਾਦਾਰ ਹਮੇਸ਼ਾ ਹਲਕੇ ਦੇ ਲੋਕਾਂ ਦੇ ਵਿੱਚ ਰਹਿੰਦਾ। ਉਸੇ ਮੁਹਿੰਮ ਦੇ ਤਹਿਤ ਹੀ ਅੱਜ ਮੈਂ ਜਿਹੜਾ ਦਿਖਾਉਣ ਆਇਆ ਵਾਂ ਨਜ਼ਾਰਾ ਤੁਹਾਨੂੰ, ਪਿੱਛੇ ਦੇਖ ਰਹੇ ਹੋ ਕਿੰਨੀ ਦੂਰ ਤੱਕ ਆ ਜਿਹੜੀਆਂ ਵਾ ਇਹ ਜਿਹੜੀਆਂ ਢੇਰੀਆਂ, ਜਿਹੜੀਆਂ ਪਹਾੜ ਬਣ ਗਏ ਕੂੜੇ ਦੇ। ਹੁਣ ਮੰਨ ਲਓ ਬਾਰਿਸ਼ ਹੋ ਜਾਂਦੀ ਆ, ਆਹ ਜੇਸੀਬੀ ਮੰਨ ਲਓ ਲੱਗੀ ਵੀ ਸਾਹਮਣੇ ਤੁਸੀਂ ਦੇਖ ਸਕਦੇ ਹੋ, ਸਰਕਾਰੀ ਮਸ਼ੀਨਰੀ ਆ। ਹੁਣ ਇੱਕ ਕੋਈ ਬੰਦਾ ਮੰਨ ਲਓ ਇਹਨਾਂ ਇੰਸਪੈਕਟਰ ਵਾ, ਉਹ ਇਕੱਲਾ ਕਿੰਨਾ ਕੁ ਇਸ ਚੀਜ਼ ਨੂੰ ਕਾਬੂ ਕਰ ਸਕਦਾ, ਕਿੰਨਾ ਕੁ ਇਸ ਕੰਮ ਚੀਜ਼ ਨੂੰ ਠੀਕ ਕਰਵਾ ਸਕਦਾ? ਹੁਣ ਜੇ ਮੰਨ ਲਓ
ਹਾਊਸ ਦੀ ਭੂਮਿਕਾ ਕਿੱਦਾਂ ਦੇਖਦੇ ਇੱਥੇ?
ਹਾਊਸ ਦੀ ਵੀ ਭੂਮਿਕਾ ਜਿਹੜੀ ਬੜੀ ਤਰਸਯੋਗ ਆ ਜੀ। ਸਿਰਫ ਤੇ ਸਿਰਫ 19-19 ਹਜ਼ਾਰ ਰੁਪਈਆ ਜਿਹੜੀਆਂ ਤਨਖਾਹਾਂ ਲਿੱਤੀਆਂ ਜਾਂਦੀਆਂ ਵਾ, ਜਿਹੜੇ ਕੌਂਸਲਰ ਸਾਹਿਬਾਨ ਆ, ਡਿਪਟੀ ਜਿਹੜੇ ਆ ਮੇਅਰ ਆ, ਸੀਨੀਅਰ ਡਿਪਟੀ ਮੇਅਰ ਆ, ਮੇਅਰ ਆ, ਜਿਨ੍ਹਾਂ ਦੇ 50-50 ਹਜ਼ਾਰ, 60-60 ਹਜ਼ਾਰ ਤਨਖਾਹ ਵਾ, ਬਾਕੀ ਸਹੂਲਤਾਂ ਵੱਖਰੀਆਂ ਵਾ। ਤੇ ਪਰ ਜਿਹੜਾ ਹੱਲ ਹੋਣਾ ਚਾਹੀਦਾ, ਲੋਕਾਂ ਨੂੰ ਸਮੱਸਿਆਵਾਂ ਦੇ ਉੱਤੋਂ ਨਿਜਾਤ ਮਿਲਣੀ ਚਾਹੀਦੀ ਆ, ਕੂੜੇ ਦੇ ਡੰਪ ਤੋਂ ਨਿਜਾਤ ਮਿਲਣੀ ਚਾਹੀਦੀ, ਕੂੜੇ ਦੇ ਡੰਪ ਲਈ ਜਗ੍ਹਾ ਮਿਲਣੀ ਚਾਹੀਦੀ, ਉਹ ਸਿਰਫ ਤੇ ਸਿਰਫ ਜ਼ੀਰੋ ਆ। ਹਾਊਸ ਦੇ ਵਿੱਚ ਵਿਧਾਇਕ ਸਾਹਿਬ ਨੂੰ ਪਹਿਲਾਂ ਤਾਂ ਉਡੀਕਦੇ ਰਹਿੰਦੇ ਆ, 6 ਮਹੀਨੇ 'ਚ ਕਿਤੇ ਮੀਟਿੰਗ ਹੁੰਦੀ ਆ, ਉਹ 'ਚ ਕਹਿੰਦੇ ਮਤੇ ਪਾਸ ਹੋ ਗਏ, ਬਹੁਤ ਵਧੀਆ, ਨੇਪਰੇ ਚੜ੍ਹ ਜਾਣਾ, ਪਰ ਹੁੰਦਾ ਉਹ 'ਚ ਕੁਛ ਨਹੀਂ ਹੈ, ਤਾਰੀਖ ਤੇ ਤਰੀਕ ਮਿਲਦੀ ਆ। ਕੂੜੇ ਦੇ ਡੰਪ ਦੀ ਜਗ੍ਹਾ ਐਡੀ ਉਚਾਈ, ਐਡੀ ਪਹਾੜੀਆਂ ਦੇਖੀਆਂ ਨਹੀਂ ਹੋਣਗੀਆਂ ਕਦੀ ਬਣਦੀਆਂ ਹੋਈਆਂ ਕਪੂਰਥਲੇ 'ਚ। ਜਿੰਨੀ ਮੇਰੀ ਵੀ ਉਮਰ ਹੋ ਗਈ ਆ, ਪਰ ਇਹ ਹਾਲਾਤ ਕੂੜੇ ਦੇ ਬਣੇ ਹੋਏ ਆ, ਪਹਾੜ ਬਣਨ ਲੱਗ ਪਏ ਕਪੂਰਥਲੇ 'ਚ। ਬਹੁਤ ਤਰਸਯੋਗ ਕੰਮ ਆ।
5 ਸਾਲ ਖਤਮ ਹੋਣ ਵਾਲੇ ਆ ਇਹ ਹਾਊਸ ਨੂੰ ਵੀ, ਕਹਿ ਲਓ ਕਿ ਸਾਲ ਕੇ ਰਹਿ ਗਿਆ ਵਾ।
ਤਾਂ ਤੁਹਾਨੂੰ ਲੱਗਦਾ ਕਿ ਹਾਊਸ ਜ਼ਮੀਨ ਲੈ ਪਾਉਂਗੀ ਕਿ ਇਕੱਲਾ ਬਸ ਅਖਬਾਰਾਂ ਤੱਕ ਹੀ?
ਦੇਖੋ ਜੀ, ਇੱਕ ਸਾਲ ਤੇ ਰਹਿ ਗਿਆ ਹੁਣ ਇਲੈਕਸ਼ਨ ਦੁਬਾਰਾ ਆਉਣ ਨੂੰ, ਉਹਦੇ ਵਿੱਚ ਵੀ ਨਵਾਂ ਮੁੱਦਾ ਰਹਿਣਾ। ਦੇਖੋ ਜੀ, ਅਸੀਂ ਕਪੂਰਥਲੇ ਦੀ ਸਫਾਈ ਕਰਾਵਾਂਗੇ, ਕੂੜੇ ਦੇ ਡੰਪ ਦੀ ਜਗ੍ਹਾ ਦਿਵਾਵਾਂਗੇ, ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦਿਵਾਵਾਂਗੇ। ਮੈਂ ਤੇ ਲੋਕਾਂ ਨੂੰ ਕਹਿੰਦਾ ਵਾਂ, ਲੋਕਤੰਤਰ 'ਚ ਲੋਕ ਮਤ ਦਾ ਸਹੀ ਇਸਤੇਮਾਲ ਕਰਨਾ ਲੋਕਾਂ ਦੀ ਜ਼ਿੰਮੇਵਾਰੀ ਹੁੰਦੀ ਆ। ਆਪਣਾ ਕੌਂਸਲਰ ਚੁਣਨਾ ਲੋਕਾਂ ਦੀ ਜ਼ਿੰਮੇਵਾਰੀ ਹੁੰਦੀ ਆ। ਹੁਣ ਦੇਖੋ, 50 ਕੌਂਸਲਰ ਆ, ਮੈਂ ਤੁਹਾਨੂੰ ਜ਼ਬਾਨ ਦਿੰਦਾ ਅੱਜ ਹੀ ਕਿੰਨੇ ਕੌਂਸਲਰ ਆ ਕਾਂਗਰਸ ਦੇ ਜਿਹੜੇ ਦੁਬਾਰਾ ਇਲੈਕਸ਼ਨ ਲੜਨਗੇ, ਕਿਉਂਕਿ ਸਰਕਾਰ ਨਹੀਂ ਹੈ, ਸਰਕਾਰ ਨਹੀਂ ਹੈ ਕੋਈ, ਆਪਣਾ ਇੱਕ ਕਾਰਗੁਜ਼ਾਰੀ ਜਿਹੜੀ ਹੈ ਲੋਕਾਂ ਵਿੱਚ ਦਿਖਾਈ ਨਹੀਂ ਜਾ ਸਕਦੀ। ਬਹੁਤ ਘੱਟ ਕੌਂਸਲਰ ਜਿਹੜੇ ਦੁਬਾਰਾ ਇਲੈਕਸ਼ਨ ਲੜਨਗੇ। ਤੇ ਲੋਕਾਂ ਨੂੰ ਬੇਨਤੀ ਹੈ, ਇਕੱਲਾ ਪਾਰਟੀਆਂ ਦੇ ਤੇ ਸਾਫ਼-ਸਾਫ਼ ਕੁੜਤੇ ਪਜਾਮੇ ਮਗਰ ਨਾ ਲੱਗੋ, ਉਹਨਾਂ ਦੇ ਕੰਮ ਦੇਖੋ, ਕ੍ਰੈਡੀਬਿਲਟੀ ਦੇਖੋ, ਤੁਹਾਡੇ ਨਾਲ ਕੀਤੇ ਵਾਅਦੇ, ਬੁਨਿਆਦੀ ਸਹੂਲਤਾਂ ਦਵਾ ਸਕਦੇ ਕਿ ਸਿਰਫ ਤੁਹਾਡੇ ਨਾਂ ਤੇ 18 18 20 20 ਤਨਖਾਹਾਂ ਲੈ ਰਹੇ ਆ।
ਵਿਧਾਇਕ ਦੀ ਭੂਮਿਕਾ ਕਿੱਦਾਂ ਦੇਖਦੇ ਕਿ ਜਿਹੜਾ 25 ਸਾਲਾਂ ਤੋਂ ਕੂੜੇ ਦੀ ਸਮੱਸਿਆ ਨੂੰ ਨਿਜਾਤ ਨਹੀਂ ਕਰ ਪਾਇਆ, ਆਉਣ ਵਾਲੇ ਟਾਈਮ 'ਤੇ ਸ਼ਹਿਰ ਦੀ ਕਿੱਦਾਂ ਦੀ ਡਿਵੈਲਪਮੈਂਟ ਕਰੋਗੇ?
ਦੇਖੋ ਜੀ, ਵਿਧਾਇਕ ਸਾਹਿਬ, ਮੈਂ ਇੱਕ ਗੱਲ ਕਰਦਾ, ਪਿੱਛੇ ਜਿਹੇ ਇੱਕ ਇੰਟਰਵਿਊ ਆਇਆ, ਉਹਨਾਂ ਦੀ ਰੇਡ ਹੋਈ, ਕਿਉਂਕਿ ਮੈਂ ਪਰਸਨਲ ਨਹੀਂ ਉਹਦੇ 'ਚ ਜਾਣਾ। ਉਹ ਕਹਿੰਦੇ 5-6 ਹਜ਼ਾਰ ਕਰੋੜ ਦੀ ਜਿਹੜੀ ਟਰਨ ਓਵਰ ਹੋਵੇ। ਯਾਰ, ਮੈਨੂੰ ਇੱਕ ਗੱਲ ਜਵਾਬ ਦੇ ਦਿਓ, ਬੜੇ ਇਸ਼ਤਿਹਾਰ ਕਢਾਏ ਸਰ ਕਾਰਪੋਰੇਸ਼ਨ ਨੇ ਕਿ ਸਾਨੂੰ ਜ਼ਮੀਨ ਚਾਹੀਦੀ। ਰਾਣਾ ਗੁਰਜੀਤ ਸਿੰਘ ਜੀ, ਤੁਹਾਡੇ ਕੋਲ ਤੁਹਾਡੇ ਦਫ਼ਤਰ ਦੇ ਲਾਗੇ ਹੀ ਇੱਕ ਜ਼ਮੀਨ ਵੀ ਪਈ ਤੁਹਾਡੀ ਆਪਣੀ ਪਰਸਨਲ, ਜਿਹਦਾ ਕੋਈ ਡਿਸਪਿਊਟ ਵੀ ਹੋਇਆ ਸੀ। ਕਿਰਪਾ ਕਰੋ ਹਲਕੇ ਕਪੂਰਥਲੇ ਲੋਕਾਂ ਦੇ, ਤੁਹਾਡੇ ਲਈ ਕੋਈ ਵੱਡੀ ਗੱਲ ਨਹੀਂ ਹੈ। ਉਹਦੇ ਤੇ ਤੁਹਾਨੂੰ ਕਾਰਪੋਰੇਸ਼ਨ ਦੇ ਮਤਾ ਪਾਸ ਹੋ ਗਿਆ, ਉਹ ਜ਼ਮੀਨ ਦਾ ਜੋ ਰੇਟ ਹੈ ਤੁਹਾਨੂੰ ਤੇ ਉਹ ਵੀ ਮਿਲਣਾ ਵਾ। ਪਰ ਤੁਹਾਡੀ ਜਿਹੜੀ ਲੱਗਦਾ ਮਨ ਦੀ ਮਨਸ਼ਾ ਨਹੀਂ ਹੈ ਕਿ ਕਪੂਰਥਲੇ ਲੋਕਾਂ ਨੂੰ ਕੂੜੇ ਦੇ ਢੇਰ ਦੀ ਸਮੱਸਿਆ ਤੋਂ ਨਿਜਾਤ ਦਵਾਈ ਜਾਵੇ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ।